Jagbani ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਦੀ ਮੀਟਿੰਗ ਹੋਵੇਗੀ। ਜੀ ਹਾਂ, ਸੋਰਸਸ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ 11 ਵਜੇ ਇਹ ਬੈਠਕ ਜਿਹੜੀ ਹੈ ਉਹ ਰੱਖੀ ਗਈ ਹੈ। ਪਹਿਲਗਾਮ ਹਮਲੇ ਨੂੰ ਲੈ ਕੇ ਮੀਟਿੰਗ ਜਿਹੜੀ ਉਹ ਰੱਖੀ ਗਈ ਹੈ। ਬੀਤੇ ਦਿਨ ਵੀ ਤੁਹਾਨੂੰ ਦੱਸ ਦਈਏ CDS ਯਾਨੀ ਕਿ ਚੀਫ ਆਫ ਡਿਫੈਂਸ ਤੇ ਰਾਜਨਾਥ ਸਿੰਘ ਹੁਣਾਂ ਦੀ ਮੀਟਿੰਗ ਹੋਈ ਹੈ। ਫਿਰ ਉਸ ਤੋਂ ਬਾਅਦ PM ਮੋਦੀ ਦੇ ਨਾਲ ਵੀ ਮੀਟਿੰਗ ਹੁੰਦੀ ਹੈ ਰਾਜਨਾਥ ਸਿੰਘ ਹੁਣਾਂ ਦੀ। ਤੇ ਅੱਜ ਫਿਰ ਤੋਂ ਸੋਰਸਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਅੱਜ 11 ਵਜੇ ਦਾ ਸਮਾਂ ਦੱਸਿਆ ਗਿਆ ਹੈ। 11 ਵਜੇ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਰੱਖਿਆ ਮੰਤਰੀ ਰਾਜ ਸਿੰਘ ਦੇ ਨਾਲ ਮੀਟਿੰਗ ਜਿਹੜੀ ਹੈ ਉਹ ਹੋਵੇਗੀ। ਪਹਿਲਗਾਮ ਹਮਲੇ ਨੂੰ ਲੈ ਕੇ ਚਰਚਾ ਹੋ ਸਕਦੀ ਹੈ, ਇਹ ਵੀ ਸੋਰਸਸ ਤੋਂ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਉਧਰ ਹੀ ਤੁਹਾਨੂੰ ਦੱਸ ਦਈਏ ਕਿ ਰਫੇਲ ਏਅਰਕ੍ਰਾਫਟ ਨੂੰ ਲੈ ਕੇ ਡੀਲ ਜਿਹੜੀ ਹੈ ਉਹ ਦੱਸਿਆ ਜਾ ਰਿਹਾ ਕਿ ਪੱਕੀ ਹੋ ਚੁੱਕੀ ਹੈ, ਮੋਹਰ ਵੀ ਲੱਗ ਚੁੱਕੀ ਹੈ। 63,000 ਕਰੋੜ ਦੀ ਡੀਲ ਜਿਹੜੀ ਹੈ ਉਹ ਫਰਾਂਸ ਦੇ ਨਾਲ ਹੋਵੇਗੀ, ਜੋ ਰਫੇਲ ਏਅਰਕ੍ਰਾਫਟ ਜਿਹੜੇ ਹੈ, ਹਥਿਆਰ ਜਿਹੜੇ ਉਹ ਖਰੀਦੇ ਜਾਣੇ ਨੇ ਹਵਾਈ ਸੈਨਾ ਦੇ ਵਾਸਤੇ, ਤਾਂ ਉਸ ਦੇ ਉੱਪਰ ਵੀ ਚਰਚਾ ਹੋ ਸਕਦੀ ਹੈ। ਦੋ ਮੋਟੇ ਮਸਲੇ ਜਿਹੜੇ ਨੇ ਉਹ ਇਸ ਦੇ ਵਿੱਚ ਵਿਚਾਰੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਪਹਿਲਗਾਮ ਹਮਲੇ ਨੂੰ ਲੈ ਕੇ ਚਰਚਾ ਹੋ ਸਕਦੀ ਹੈ। ਜੀ ਹਾਂ।